ਗੱਡੀ ਤੋਂ ਉਤਰ ਕੇ ਇੱਧਰ ਆ ਰਿਹਾ ਸੀ ਤੇ ਮੈਨੂੰ ਇੱਕ CID ਵਾਲੇ ਵੀਰ ਨੇ ਪੁੱਛਿਆ ਵੀ ਬੀਬੀਆਂ ਦਾ ਇਕੱਠ ਏਡਾ ਵੱਡਾ ਕਿਉਂ ਕਰ ਰਹੇ ਜੀ, ਕਾਰਨ ਕੀ ਆ? ਮੈਂ ਉਹਨੂੰ ਕਿਹਾ, ਮੈਂ ਕਿਹਾ, ਵੀਰੇ, ਤੈਨੂੰ ਪਤਾ ਵਾ ਵੀ ਸਾਡੇ ਗੁਰੂਆਂ ਦਾ ਸੰਕਲਪ ਔਰਤ ਨੂੰ ਬਰਾਬਰਤਾ ਦਾ ਵਾ। ਇੱਥੇ ਕਰ ਰਹੇ ਆ ਗੱਲ 1/3 ਦੀ, ਵੀ ਸਮਾਜ ਦੇ ਵਿੱਚ ਤੀਜਾ ਹਿੱਸਾ ਔਰਤ ਨੂੰ ਦਿਆਂਗੇ, ਜਦੋਂ ਕਿ ਔਰਤ 50% ਵਾ, ਫਿਰ ਇਹਨੂੰ ਬਰਾਬਰ ਦਾ ਹਿੱਸਾ ਕਿਉਂ ਨਹੀਂ? ਹਾਲਾਂਕਿ 1/3 ਵੀ ਨਹੀਂ ਦਿੱਤਾ ਜਾ ਰਿਹਾ। ਉਹ ਵੀਰ ਕਹਿੰਦਾ ਵੀ ਤੁਸੀਂ ਆਪਣੀ ਜਥੇਬੰਦੀ ਵੱਲੋਂ ਇਹ ਕਾਰਵਾਈ ਸ਼ੁਰੂ ਕੀਤੀ ਆ। ਮੈਂ ਕਿਹਾ, ਵੀਰੇ, ਸਾਡੇ ਏਜੰਡੇ ਦੇ ਵਿੱਚ ਸੀ, ਅਸੀਂ 2023 ਦੇ ਵਿੱਚ ਕੱਢੇ ਹੋਏ ਕਾਰਜਾਂ ਦੇ ਵਿੱਚ ਇੱਕ ਕਾਰਜ ਰੱਖਿਆ ਸੀ ਵੀ ਮਾਵਾਂ ਭੈਣਾਂ ਦੀਆਂ ਕਮੇਟੀਆਂ ਦਾ ਗਠਨ ਪਿੰਡ ਪੱਧਰ ਤੇ ਕਰਨਾ। ਪਰ ਸੰਘਰਸ਼ ਦਾ ਐਡਾ ਜ਼ੋਰ ਰਿਹਾ, ਐਡੀ ਤਾੜ ਰਹੀ, ਇਹਦੇ ਵਿੱਚ ਇਸ ਪਾਸੇ ਹੋਇਆ ਨਹੀਂ ਗਿਆ, ਇਹ ਪੱਖ ਅਣਗੌਲਿਆ ਸੀ। ਪਰ ਫੇਰ ਵਿਚਾਰ ਕੀਤੀ ਵੀ ਅਸੀਂ ਉਸ ਫਲਸਫੇ ਨੂੰ ਲੈ ਕੇ ਚੱਲਦੇ ਆਂ। ਸਾਡੇ ਗੁਰੂ ਸਾਹਿਬ ਇੱਕ ਪਾਸੇ ਸਰਸਾ ਨਦੀ ਦੇ ਕੰਢੇ ਦੇ ਉੱਤੇ ਕੀਰਤਨ ਕਰ ਰਹੇ ਸੀ, ਆਸਾ ਦੀ ਵਾਰ ਚੱਲ ਰਹੀ ਸੀ ਤੇ ਦੂਜੇ ਪਾਸੇ ਦੁਸ਼ਮਣਾਂ ਨਾਲ, ਪਹਾੜੀ ਰਾਜਿਆਂ ਦੇ ਨਾਲ ਜੰਗ ਹੋ ਰਹੀ ਸੀ। ਸਾਨੂੰ ਜੰਗ ਦੇ ਮੈਦਾਨ ਦੇ ਵਿੱਚ ਰਹਿੰਦਿਆਂ ਹੋਇਆਂ ਵੀ, ਸ਼ੰਭੂ, ਖਨੌਰੀ, ਰਤਨਪੁਰੇ ਬੈਠਿਆਂ ਹੋਇਆਂ ਵੀ ਆਹ ਕਾਰਜ ਕਰ ਲੈਣਾ ਚਾਹੀਦਾ ਵਾ। ਉਹਦੇ ਵਿੱਚੋਂ ਅੱਜ ਆਪਣਾ ਦੂਜਾ ਜ਼ਿਲ੍ਹਾ ਸੰਗਠਿਤ ਹੋਇਆ। ਪਹਿਲਾ ਜ਼ਿਲ੍ਹਾ ਤਰਨਤਾਰਨ 27 ਸਤੰਬਰ ਨੂੰ ਸੰਗਠਿਤ ਕੀਤਾ ਸੀ ਤੇ ਅੱਜ ਦੂਸਰੇ ਥਾਂ ਦੇ ਉੱਤੇ ਠਾਠਾਂ ਮਾਰਦੇ ਇਕੱਠ ਦੇ ਵਿੱਚ ਦੂਸਰਾ ਸੰਗਠਨ ਕਾਇਮ ਕੀਤਾ ਵਾ ਮਾਤਾਵਾਂ ਭੈਣਾਂ ਦਾ। ਮੈਂ ਜ਼ਿਲ੍ਹੇ ਦੇ ਇੰਚਾਰਜ ਚੌਟਾਲਾ ਜੀ, ਮਸਾਣੀਆਂ ਜੀ, ਜ਼ਿਲ੍ਹਾ ਟੀਮ, ਜ਼ੋਨਾਂ ਦੀਆਂ ਟੀਮਾਂ, ਪਿੰਡ ਇਕਾਈਆਂ ਦੀਆਂ ਟੀਮਾਂ ਤੇ ਅੱਜ ਦੇ ਇਹ ਸਾਰੇ ਇਕੱਠ ਨੂੰ ਪੁਰਜੋਸ਼ ਸ਼ਬਦਾਂ ਦੇ ਵਿੱਚ ਮੁਬਾਰਕਬਾਦ ਦਿੰਦਾ ਵਾਂ ਵੀ ਮਾਵਾਂ ਭੈਣਾਂ ਨੂੰ ਐਸ ਕਰਕੇ ਜਥੇਬੰਦ ਕੀਤਾ ਜਾ ਰਿਹਾ ਵਾ ਵੀ ਔਰਤ ਜਿੰਨਾ ਕਿਸੇ ਵਿੱਚ ਸਬਰ ਹੈ ਨਹੀਂ, ਕਿਸੇ ਵਿੱਚ ਤਿਆਗ ਹੈ ਨਹੀਂ। ਦੋਵੇਂ ਚੀਜ਼ਾਂ ਮੋਹਰੀ ਨੇ, ਕਿਉਂਕਿ ਜਦੋਂ ਗੁਰੂ ਨਾਨਕ ਦੇਵ ਸਾਹਿਬ ਜੀ ਸੌਦਾ ਕਰਕੇ ਆਏ, ਅੱਜ ਵੀ ਉਹ ਤੰਬੂ ਸਾਹਿਬ ਗੁਰਦੁਆਰਾ ਮੌਜੂਦ ਆ, ਜਿੱਥੇ ਝਿੜੀ ਚ ਆ ਕੇ ਬੈਠ ਗਏ। ਜਦੋਂ ਪਿਤਾ ਜੀ ਨੇ ਝਿੜਕਿਆ ਵੀ ਮੇਰੀ ਰਾਸ ਪੂੰਜੀ ਲੁਟਾ ਕੇ ਆ ਗਿਆ, ਉਦੋਂ ਵੀ ਅੱਗੇ ਹੋ ਕੇ ਬੇਬੇ ਨਾਨਕੀ ਜੀ ਨੇ ਔਰਤ ਦੇ ਰੂਪ ਦੇ ਵਿੱਚ ਕਿਹਾ, ਪਿਤਾ ਜੀ, ਮੈਂ ਇਹਦੇ ਨੁਕਸਾਨ ਦੀ ਭਰਪਾਈ ਕਰੂੰਗੀ, ਇਹਨੂੰ ਨਹੀਂ ਤੂੰ ਕੁਝ ਕਹਿਣਾ। ਕਿਉਂਕਿ ਹਮੇਸ਼ਾ ਹੀ ਜਦੋਂ ਵੀ ਜ਼ੁਲਮ ਹੋਇਆ, ਜਬਰ ਹੋਇਆ ਵਾ, ਔਰਤ ਨੇ ਉਸ ਜ਼ੁਲਮ ਜਬਰ ਦਾ ਮੁਕਾਬਲਾ ਜਿੱਥੇ ਸਬਰ ਨਾਲ ਕੀਤਾ ਵਾ, ਉੱਥੇ ਘਰ ਪਰਿਵਾਰ ਨੂੰ ਵੀ ਸੰਭਾਲਿਆ। ਗੁਰੂ ਅੰਗਦ
ਸੋ
ਸਤਿ ਸ੍ਰੀ ਅਕਾਲ। ਗੁਰੂ ਅੰਗਦ ਦੇਵ ਜੀ ਸਿੱਖੀ ਦਾ ਪ੍ਰਚਾਰ ਕਰ ਰਹੇ ਆ ਔਰ ਛੱਡ ਕੇ ਕੀ। ਮੇਰੀਆਂ ਮਾਵਾਂ ਭੈਣਾਂ, ਚੁਣੀ ਗਈ ਜਥੇ ਦੀ ਟੀਮ ਔਰ ਪੰਡਾਲ ਦੇ ਵਿੱਚ ਸਮਾਧੀਆਂ ਲਾ ਕੇ ਬੈਠੀਆਂ ਮਾਤਾਵਾਂ ਭੈਣਾਂ, ਕਿਸਾਨ ਮਜ਼ਦੂਰ ਵੀਰੋ, ਫਤਿਹ ਦੀ ਸਾਂਝ ਪਾਇਓ ਜੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।